ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਜ਼ੁਲਮ ਦਾ ਨਾਸ ਕਰਨ ਵਾਸਤੇ ਸਤਿਗੁਰਾਂ ਨੇ ਪਟਨੇ ਸਾਹਿਬ ਦੇ ਵਿੱਚ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋ ਗਏ, ਰਕਾਬ ਗੰਜ ਕੋਲ ਵਣਜਾਰਿਆਂ ਦਾ ਇੱਕ ਨਗਰ ਵਸਿਆ ਸੀ। ਉਹ ਲੋਕ ਨਾ ਛੱਪਰੀਆਂ 'ਚ ਰਹਿੰਦੇ ਸਨ। ਇੱਥੇ ਪਹੁੰਚ ਗਏ ਲੱਖੀ ਵਣਜਾਰੇ ਦੇ ਨਾਲ। ਛੇਤੀ ਇੱਕ ਛੱਪਰੀ ਵਿੱਚ ਲੱਕੜਾਂ ਸੁੱਟੀਆਂ, ਉੱਪਰ ਗੁਰੂ ਜੀ ਦਾ ਧੜ ਰੱਖਿਆ, ਅਰਦਾਸਾਂ ਸੋਧ ਕੇ ਉਹਨੂੰ ਅੱਗ ਲਾ ਦਿੱਤੀ। ਹਵਾ ਚੱਲ ਰਹੀ ਸੀ, ਅੱਗ ਫੈਲ ਗਈ ਸਾਰੇ ਨਗਰ 'ਚ। ਜਦੋਂ ਸ਼ਾਹੀ ਅਧਿਕਾਰੀਆਂ ਨੂੰ ਧੜ ਦੇ ਗੁੰਮ ਹੋਣ ਦਾ ਪਤਾ ਲੱਗਾ, ਉਹਨਾਂ ਵਿੱਚ ਫੇਰ ਘਾਬਰ ਤੇ ਹਫੜਾ ਦਫੜੀ ਮਚ ਗਈ। ਚਾਰੇ ਪਾਸੇ ਸਿਪਾਹੀ ਦੌੜਾਏ ਗਏ। ਦਿੱਲੀ ਵਿੱਚ ਰਹਿਣ ਵਾਲੇ ਸਾਰੇ ਸਿੱਖਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਇੱਕ ਕੋਤਵਾਲ ਘੋੜੇ ਤੇ ਸਵਾਰ ਹੋ ਕੇ ਲੱਖੀ ਵਣਜਾਰੇ ਦਾ ਪਿੱਛਾ ਕਰਦਾ ਰਕਾਬਗੰਜ ਜਾ ਪਹੁੰਚਿਆ। ਉੱਥੇ ਜਾ ਕੇ ਕੀ ਵੇਖਦਾ, ਗੱਡੇ ਤਾਂ ਅਜੇ ਖੋਲ੍ਹੇ ਵੀ ਨਹੀਂ ਗਏ, ਪਿੰਡ ਨੂੰ ਅੱਗ ਲੱਗੀ ਹੋਈ ਹੈ, ਸਾਰਾ ਪਿੰਡ ਅੱਗ ਬੁਝਾਉਣ ਵਿੱਚ ਲੱਗੇ ਹੋਏ ਨੇ। ਉਹਦਾ ਸ਼ੱਕ ਜਾਂਦਾ ਰਿਹਾ। ਉਹ ਗੱਡਿਆਂ ਤੇ ਓਪਰੀ ਜਿਹੀ ਨਜ਼ਰ ਮਾਰ ਕੇ ਵਾਪਸ ਪਰਤ ਗਿਆ। ਐਵੇਂ ਜਾਨ ਹੂਲ ਕੇ ਆਪਣਾ ਸਾਰਾ ਨਗਰ ਭਸਮ ਕਰਾ ਕੇ ਗੁਰਸਿੱਖਾਂ ਨੇ ਆਪਣੇ ਸਤਿਗੁਰਾਂ ਦੇ ਸਰੀਰ ਨੂੰ ਦੋਖੀਆਂ ਦੇ ਹੱਥੋਂ ਬਚਾਇਆ, ਉਹਦਾ ਸਸਕਾਰ ਕੀਤਾ। ਫਿਰ ਉਹਨਾਂ ਨੇ ਗੁਰੂ ਜੀ ਦੇ ਅਸਥੀਆਂ ਇੱਕ ਤਾਂਬੇ ਦੀ ਗਾਗਰ ਵਿੱਚ ਪਾਈਆਂ ਅਤੇ ਜ਼ਮੀਨ ਵਿੱਚ ਡੂੰਘਾ ਟੋਇਆ ਪੁੱਟ ਕੇ ਉਹਦੇ 'ਚ ਦੱਬ ਦਿੱਤੀਆਂ।
ਸ਼ਹੀਦੀ ਉਪਰੰਤ ਹੁਣ ਬਾਲ ਗੋਬਿੰਦ ਜੀ ਨੂੰ ਗੁਰਗੱਦੀ ਤੇ ਬਿਰਾਜਮਾਨ ਕਰਨ ਅਤੇ ਤਿਲਕ ਲਾਉਣ ਦੀ ਰਸਮ ਲਈ ਤਿਆਰੀਆਂ ਹੋਣ ਲੱਗੀਆਂ। ਇਹ ਸ਼ੁਭ ਕਾਰਜ ਲਈ ਵਿਸਾਖੀ ਦਾ ਦਿਨ ਨਿਯਤ ਕੀਤਾ ਗਿਆ। ਇਹ ਸੰਮਤ 1733 ਦੀ ਵਿਸਾਖੀ ਸੀ। ਇਸ ਅਵਸਰ ਲਈ ਸਾਰੇ ਮਸੰਦਾਂ, ਸੰਬੰਧੀਆਂ, ਸੇਵਕਾਂ ਨੂੰ ਸੱਦਾ ਪੱਤਰ ਭੇਜ ਦਿੱਤੇ ਗਏ। ਗੁਰਗੱਦੀ ਦੇ ਤਿਲਕ ਦੀ ਰਸਮ ਬਾਬਾ ਬੁੱਢਾ ਜੀ ਦੀ ਅੰਸ਼ ਦੇ ਹੱਥੋਂ ਕਰਾਉਣ ਦੀ ਪਰੰਪਰਾ ਗੁਰੂ ਘਰ ਵਿੱਚ ਚੱਲੀ ਆ ਰਹੀ ਸੀ। ਇਸ ਸਮੇਂ ਬਾਬਾ ਬੁੱਢਾ ਜੀ ਦੀ ਕੁੱਲ ਵਿੱਚੋਂ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਰਾਮ ਕੌਰ ਜੀ ਸਨ। ਉਹਨਾਂ ਦੀ ਉਮਰ ਇਸ ਵੇਲੇ ਕੇਵਲ 3 ਸਾਲ ਦੀ ਸੀ, ਪਰ ਰਸਮ ਉਹਨਾਂ ਦੇ ਪਾਸੋਂ ਹੀ ਕਰਾਉਣੀ ਸੀ, ਇਸ ਲਈ ਉਹਨਾਂ ਨੂੰ ਵੀ ਸੱਦਿਆ ਗਿਆ। ਕਈ ਦਿਨ ਪਹਿਲਾਂ ਤੋਂ ਹੀ ਦੂਰ ਦੂਰ ਦੀਆਂ ਸੰਗਤਾਂ, ਸੇਵਕ, ਸੰਬੰਧੀ, ਮਸੰਦ ਅਨੰਦਪੁਰ ਜੁੜਨੇ ਸ਼ੁਰੂ ਹੋ ਗਏ। ਮਰਿਆਦਾ ਅਨੁਸਾਰ ਸਭੇ ਜੋ ਕੋਈ ਯੋਗ ਸੀ ਭੇਟਾ ਲੈ ਕੇ ਹਾਜ਼ਰ ਹੋਏ ਸਨ। ਦਰਬਾਰ ਵਿੱਚ ਹਰ ਸਮੇਂ ਦੀਵਾਨ ਸਜਿਆ ਰਹਿੰਦਾ, ਰਾਗੀ ਰਬਾਬੀ ਕੀਰਤਨ ਕਰਦੇ ਰਹਿੰਦੇ, ਢਾਡੀ ਭੱਟ ਨਟ ਆਦਿ ਗੁਰ ਦਰਬਾਰ ਦੇ ਮੇਲੇ ਵਿੱਚ ਆਪਣੇ ਆਪਣੇ ਕਰਤੱਵ ਦੱਸ ਰਹੇ ਸਨ। ਸਾਰੇ ਨਗਰ ਵਿੱਚ ਗਹਿਮਾ ਗਹਿਮ ਹੋ ਰਹੀ ਸੀ। ਵਿਸਾਖੀ ਦੀ ਪਹਿਲੀ ਰਾਤ ਪੂਰਾ ਸਮਾਂ ਅਖੰਡ ਕੀਰਤਨ ਹੁੰਦਾ ਰਿਹਾ। ਅੰਮ੍ਰਿਤ ਵੇਲੇ ਸਾਰਿਆਂ ਨੇ ਇਸ਼ਨਾਨ ਕੀਤੇ, ਨਵੇਂ ਬਸਤਰ ਸਜਾ ਕੇ ਬਾਣੀ ਪੜ੍ਹਦੇ ਦੀਵਾਨ ਵਿੱਚ ਹਾਜ਼ਰ ਹੋਏ। ਗੋਬਿੰਦ ਜੀ ਵੀ ਨੇਮ ਅਨੁਸਾਰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸੁੰਦਰ ਬਸਤਰ ਪਹਿਨੇ, ਕਮਰ ਬੰਦ ਬੰਨ੍ਹ ਕੇ ਕਿਰਪਾਨ ਸਜਾਈ, ਮੋਢੇ ਤੇ ਕਮਾਨ ਲਟਕ ਰਹੀ ਸੀ, ਪਿੱਠ ਤੇ ਤੀਰਾਂ ਦਾ ਭੱਥਾ ਵਾਹਵਾ ਫੱਬ ਰਿਹਾ ਸੀ। ਇਸ ਤਰ੍ਹਾਂ ਸੂਰਬੀਰਾਂ ਵਾਲਾ ਬਾਣਾ ਧਾਰ ਕੇ ਆਪ ਨੇ ਪਹਿਲੇ ਦਾਦੀ ਜੀ, ਫਿਰ ਮਾਤਾ ਜੀ ਨੂੰ ਮੱਥਾ ਟੇਕਿਆ, ਫਿਰ ਦਮਦਮਾ ਸਾਹਿਬ ਵਿਖੇ ਸਜੇ ਹੋਏ ਦੀਵਾਨ ਵਿੱਚ ਪਹੁੰਚੇ। ਉੱਥੇ ਸੰਗਤਾਂ ਜੁੜੀਆਂ ਸਨ। ਆਪ ਜੀ ਦੀ ਸੁੰਦਰ ਛੱਬ ਵੇਖ ਕੇ ਸੰਗਤਾਂ ਨਿਹਾਲੋ ਨਿਹਾਲ ਹੋ ਰਹੀਆਂ ਸਨ। ਆਪ ਜੀ ਸੰਗਤਾਂ ਪਾਸੋਂ ਆਗਿਆ ਲੈ ਕੇ ਗੱਦੀ ਉੱਪਰ ਬਿਰਾਜਮਾਨ ਹੋ ਗਏ। ਗੁਰੂ ਘਰ ਦੀ ਪਰੰਪਰਾ ਅਨੁਸਾਰ ਸਭ ਤੋਂ ਪਹਿਲਾਂ ਬਾਬਾ ਬੁੱਢਾ ਜੀ ਦੀ ਕੁੱਲ ਵੱਲੋਂ ਗੁਰੂ ਸਾਹਿਬ ਨੂੰ ਇੱਕ ਦਸਤਾਰ, ਕਲਗੀ ਅਤੇ ਘੋੜਾ ਭੇਟ ਕੀਤੇ ਗਏ। ਦਸਤਾਰ ਤੇ ਕਲਗੀ ਗੁਰੂ ਜੀ ਨੇ ਆਪਣੇ ਸੀਸ ਉੱਪਰ ਸਜਾ ਲਈ। ਘੋੜਾ ਬੜਾ ਸੁੰਦਰ ਸੀ। ਗੁਰੂ ਸਾਹਿਬ ਉਹਨੂੰ ਵੇਖ ਕੇ ਅਤੀ ਪ੍ਰਸੰਨ ਹੋਏ। ਦਸਤਾਰਬੰਦੀ ਤੋਂ ਬਾਅਦ ਬਾਲਕ ਰਾਮ ਕੌਰ ਜੀ ਪਾਸੋਂ ਗੁਰੂ ਜੀ ਦੇ ਮੱਥੇ ਉੱਪਰ ਕੇਸਰ ਚੰਦਨ ਦਾ ਤਿਲਕ ਲਵਾਇਆ ਗਿਆ। ਇਸ ਸਮੇਂ ਦੀਵਾਨ ਵਿੱਚ ਬੈਠੀਆਂ ਸੰਗਤਾਂ ਜੈ ਜੈਕਾਰ ਕਰਨ ਲੱਗੀਆਂ।
ਤਿਲਕ ਦੀ ਰਸਮ ਪੂਰੀ ਹੋਣ ਤੋਂ ਬਾਅਦ ਸੰਬੰਧੀਆਂ ਮਸੰਦਾਂ ਸੰਗਤਾਂ ਨੇ ਆਪੋ ਆਪਣੀਆਂ ਨਾਲ ਲਿਆਂਦੀਆਂ ਸੁਗਾਤਾਂ ਗੁਰੂ ਸਾਹਿਬ ਨੂੰ ਭੇਟਾ ਕੀਤੀਆਂ। ਮੇਵੜੇ ਸਿੱਖ ਨੇ ਸਾਰਿਆਂ ਦਾ ਨਾਂ ਲੈ ਲੈ ਕੇ ਅਰਦਾਸਾਂ ਕੀਤੀਆਂ। ਇਹ ਰਸਮ ਇੱਕ ਪਹਿਰ ਵਿੱਚ ਸੰਪੂਰਨ ਹੋਈ। ਇਸ ਤੋਂ ਉਪਰੰਤ ਗੁਰੂ ਜੀ ਮਹਿਲਾਂ ਵਿੱਚ ਚਲੇ ਗਏ। ਗੁਰਗੱਦੀ ਦੇ ਤਿਲਕ ਸਮੇਂ ਦੂਰ ਦੂਰ ਤੋਂ ਸੰਗਤਾਂ ਅਨੰਦਪੁਰ ਆਈਆਂ ਹੋਈਆਂ ਸਨ। ਇਹਨਾਂ ਵਿੱਚੋਂ ਦਿੱਲੀ ਤੋਂ ਆਈ ਸੰਗਤ ਵੀ ਸ਼ਾਮਲ ਸੀ। ਇਹਨਾਂ ਦੇ ਵਿੱਚ ਦਿੱਲੀ ਦੀ ਸੰਗਤ ਦੇ ਨਾਲ ਭਾਈ ਊਦਾ, ਭਾਈ ਲੱਖੀ ਲੁਬਾਣਾ ਵੀ ਆਏ ਹੋਏ ਸਨ। ਉਹਨਾਂ ਨੇ ਬਾਦਸ਼ਾਹ ਔਰੰਗਜ਼ੇਬ ਦੇ ਦਿੱਲੀ ਛੱਡ ਕੇ ਦੱਖਣ ਦੇਸ਼ ਵੱਲ ਭੱਜ ਜਾਣ ਦੀ ਵਾਰਤਾ ਸੁਣਾਈ। ਉਹਨਾਂ ਨੇ ਦੱਸਿਆ ਕਿ ਜਿਸ ਦਿਨ ਸਤਿਗੁਰਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸੇ ਰਾਤ ਭਾਈ ਮਤੀ ਦਾਸ ਜੀ ਸ਼ਹੀਦ ਨੇ ਬਾਦਸ਼ਾਹ ਨੂੰ ਸੁਪਨੇ ਵਿੱਚ ਆ ਕੇ ਦਬਾਇਆ। ਉਹਨਾਂ ਨੇ ਬਾਦਸ਼ਾਹ ਦਾ ਪਲੰਗ ਮੂਧਾ ਕਰਤਾ, ਉਹਨੂੰ ਫਰਸ਼ ਉੱਤੇ ਡੇਗ ਕੇ ਉਹਦੀ ਛਾਤੀ ਤੇ ਬੈਠ ਗਏ। ਉਹਦਾ ਸਿਰ ਫੜ ਕੇ ਜ਼ੋਰ-ਜ਼ੋਰ ਨਾਲ ਫਰਸ਼ ਤੇ ਮਾਰਿਆ। ਔਰੰਗਜ਼ੇਬ ਇੰਨਾ ਭੈ ਭੀਤ ਹੋਇਆ, ਉਹਦੀਆਂ ਚੀਕਾਂ ਨਿਕਲ ਗਈਆਂ। ਆਵਾਜ਼ ਸੁਣ ਕੇ ਪਹਿਰੇਦਾਰ ਨੱਸੇ ਆਏ। ਬਾਦਸ਼ਾਹ ਨੇ ਸ਼ਰਮ ਦੇ ਮਾਰਿਆਂ ਉਹਨਾਂ ਨੂੰ ਤਾਂ ਕੁਝ ਨਹੀਂ ਦੱਸਿਆ, ਪਰ ਦੂਜੀ ਰਾਤ ਆਪਣਾ ਮਹਿਲ ਛੱਡ ਕੇ ਦੂਜੇ ਮਹਿਲ ਵਿੱਚ ਜਾ ਸੁੱਤਾ। ਪਰ ਇੱਥੇ ਵੀ ਉਹੀ ਵਾਪਰਿਆ। ਭਾਈ ਮਤੀ ਦਾਸ ਦੀ ਰੂਹ ਬਾਦਸ਼ਾਹ ਨੂੰ ਧਮਕਾਉਂਦੀ ਕਿ ਤੈਨੂੰ ਦਿੱਲੀ ਵਿੱਚ ਰਹਿਣ ਨਹੀਂ ਦੇਣਾ। ਬਾਦਸ਼ਾਹ ਨੇ ਇਸ ਆਫਤ ਤੋਂ ਬਚਣ ਲਈ ਕਈ ਜਾਦੂ ਟੂਣੇ ਕਰਵਾਏ, ਮੁੱਲਾ ਮੁਲਾਣੇ ਵੀ ਸੱਦੇ, ਪਰ ਕੁਝ ਨਾ ਬਣਿਆ। ਕੋਈ ਵੀ ਬਾਦਸ਼ਾਹ ਨੂੰ ਸ਼ਹੀਦ ਮਤੀ ਦਾਸ ਦੇ ਕਰੋਪ ਤੋਂ ਨਾ ਛੁਡਾ ਸਕਿਆ। ਇੱਕ ਦਿਨ ਬਾਦਸ਼ਾਹ ਨੇ ਸੁਣਿਆ ਕਿ ਦਿੱਲੀ ਵਿੱਚ ਇੱਕ ਬੜਾ ਪਹੁੰਚਿਆ ਹੋਇਆ ਪੀਰ ਦਰਵੇਸ਼ ਆਇਆ। ਬਾਦਸ਼ਾਹ ਬੜੀਆਂ ਕੀਮਤੀ ਸੁਗਾਤਾਂ ਲੈ ਕੇ ਪੀਰ ਸਾਹਿਬ ਦੀ ਖਿਦਮਤ ਵਿੱਚ ਹਾਜ਼ਰ ਹੋਇਆ ਤੇ ਆਪਣਾ ਦੁੱਖ ਦੱਸ ਕੇ ਕੋਈ ਉਪਾਅ ਕਰਨ ਦੀ ਅਰਜ਼ੋਈ ਕੀਤੀ। ਪੀਰ ਸਾਹਿਬ ਨੇ ਸਾਰੀ ਗੱਲ ਸੁਣੀ, ਅੰਤਰ ਧਿਆਨ ਹੋ ਕੇ ਵਿਚਾਰ ਕੀਤੀ। ਫਿਰ ਬਾਦਸ਼ਾਹ ਨੂੰ ਦੱਸਿਆ ਕਿ ਇਹ ਭਾਈ ਮਤੀ ਦਾਸ ਗੁਰੂ ਤੇਗ ਬਹਾਦਰ ਦਾ ਸਿੱਖ ਹੈ, ਤੂੰ ਉਹਨੂੰ ਆਰੇ ਨਾਲ ਚਿਰਵਾ ਕੇ ਸ਼ਹੀਦ ਕੀਤਾ, ਉਹ ਬੜਾ ਬਲਵਾਨ ਤੇ ਜ਼ਬਰਦਸਤ ਹੈ, ਉਹਦੇ ਅੱਗੇ ਕਿਸੇ ਦੀ ਵਾਹ ਨਹੀਂ ਚੱਲ ਸਕਦੀ। ਤੇਰਾ ਭਲਾ ਇਸੇ ਵਿੱਚ ਹੈ ਕਿ ਤੂੰ ਦਿੱਲੀ ਛੱਡ ਦੇ ਅਤੇ ਕਿਸੇ ਹੋਰ ਸ਼ਹਿਰ ਵਿੱਚ ਜਾ ਰਹੋ। ਇਹ ਸੁਣ ਕੇ ਬਾਦਸ਼ਾਹ ਬੜਾ ਘਬਰਾਇਆ। ਉਹਦੇ ਲਈ ਇਹ ਬੜੀ ਨਮੋਸ਼ੀ ਵਾਲੀ ਗੱਲ ਸੀ। ਇੱਕ ਸ਼ਹੀਦ ਰੂਹ ਕੋਲੋਂ ਡਰ ਕੇ ਆਪਣੀ ਰਾਜਧਾਨੀ ਬਦਲ ਲਵੇ। ਉਸ ਨੇ ਇਹਦਾ ਇੱਕ ਹੋਰ ਹੱਲ ਸੋਚ ਲਿਆ। ਉਹ ਦੱਖਣ ਦੇਸ਼ ਵੱਲ ਫੌਜੀ ਮੁਹਿੰਮ ਲੈ ਕੇ ਰਵਾਨਾ ਹੋ ਗਿਆ। ਮਸ਼ਹੂਰ ਉਹਨੇ ਇਹ ਕੀਤਾ ਵੀ ਉਹ ਦੱਖਣ ਦੇ ਸੂਬੇਦਾਰਾਂ ਦੀ ਬਗਾਵਤ ਨੂੰ ਕੁਚਲਣ ਜਾ ਰਿਹਾ, ਪਰ ਅਸਲ ਵਿੱਚ ਉਹ ਸ਼ਹੀਦ ਦੀ ਰੂਹ ਕੋਲੋਂ ਭੱਜ ਰਿਹਾ ਸੀ। ਇਹ ਵਾਰਤਾ ਸੁਣ ਕੇ ਸਾਹਿਬ ਜੀ ਨੇ ਫਰਮਾਇਆ, ਔਰੰਗਜ਼ੇਬ ਹੁਣ ਦੱਖਣ ਦੇਸ਼ ਵਿੱਚ ਹੀ ਰਹੇਗਾ, ਉਹਨੂੰ ਮੁੜ ਦਿੱਲੀ ਵਿੱਚ ਪੈਰ ਪਾਉਣਾ ਨਸੀਬ ਨਹੀਂ ਹੋਣਾ। ਅਨੰਦਪੁਰ ਦਾ ਨਗਰ ਬਿਲਾਸਪੁਰ ਦੇ ਰਾਜੇ ਦੇ ਰਾਜ ਵਿੱਚ ਸੀ। ਅਨੰਦਪੁਰ ਵਿਖੇ ਗੁਰੂ ਜੀ ਦਾ ਰਾਜ ਤਿਲਕ ਜਿਸ ਧੂਮ ਧਾਮ ਅਤੇ ਸ਼ਾਨੋ ਸ਼ੌਕਤ ਨਾਲ ਹੋਇਆ, ਉਹਦੀਆਂ ਧੁੰਮਾਂ ਚਾਰੇ ਪਾਸੇ ਪੈ ਗਈਆਂ। ਬਿਲਾਸਪੁਰ ਦੇ ਰਾਜੇ ਦੇ ਕੰਨਾਂ ਵਿੱਚ ਇਹ ਸੌ ਪਈ। ਉਹਨੇ ਆਪਣੇ ਮੰਤਰੀ ਨੂੰ ਇਕਾਂਤ ਵਿੱਚ ਬੁਲਾ ਕੇ ਆਖਿਆ, ਸਾਡੇ ਰਾਜ ਵਿੱਚ ਜਿਹੜਾ ਇੱਕ ਰਾਜ ਤਿਲਕ ਹੋਇਆ, ਉਹਦੀਆਂ ਧੁੰਮਾਂ ਮੱਚ ਗਈਆਂ ਨੇ। ਇੰਨੀ ਪਰਜਾ ਤਾਂ ਸਾਡੇ ਰਾਜ ਤਿਲਕ ਦੇ ਸਮੇਂ ਵੀ ਇਕੱਠੀ ਨਹੀਂ ਹੋਈ ਸੀ। ਇੰਨੀਆਂ ਸੁੰਦਰ ਕੀਮਤੀ ਸੁਗਾਤਾਂ ਸਾਨੂੰ ਭੇਟਾ ਕੀਤੀਆਂ ਗਈਆਂ ਨਹੀਂ ਸਨ। ਕੀ ਸ਼ਹਿਨਸ਼ਾਹ ਦਿੱਲੀ ਨੂੰ ਇਸ ਖਬਰਾਂ ਦੇ ਪਹੁੰਚਣ ਦੀ, ਇਹਨਾਂ ਖਬਰਾਂ ਦੀ ਨਾ ਪਹੁੰਚੀਆਂ ਹੋਣਗੀਆਂ ਇਹ ਖਬਰਾਂ? ਜਿਸ ਔਰੰਗਜ਼ੇਬ ਨੇ ਦੇਸ਼ ਵਿੱਚ ਸਹਿਮ ਪਾ ਛੱਡਿਆ, ਜਿਨੇ ਇਸ ਬਾਲ ਗੁਰੂ ਦੇ ਪਿਤਾ ਨੂੰ ਕਤਲ ਕਰਵਾ ਦਿੱਤਾ, ਕੀ ਉਹ ਸਾਨੂੰ ਨਾ ਪੁੱਛੇਗਾ ਕਿ ਤੁਸੀਂ ਆਪਣੇ ਰਾਜ ਵਿੱਚ ਇਹ ਸਭ ਕੁਝ ਕਿਉਂ ਹੋਣ ਦਿੱਤਾ? ਸਾਡੇ ਉੱਤੇ ਇਸ ਨਾਲ ਕੋਈ ਆਫਤ ਤਾਂ ਨਾ ਆ ਟੁੱਟੇਗੀ? ਇਹ ਸਾਰੇ ਸਵਾਲ ਮੰਤਰੀ ਨੂੰ ਕੀਤੇ ਗਏ। ਮੰਤਰੀ ਨੇ ਹੱਥ ਜੋੜ ਕੇ ਆਖਿਆ, ਰਾਜਨ, ਮੈਨੂੰ ਇਸ ਤਿਲਕ ਦੀ ਖਬਰ ਪਹਿਲਾਂ ਤੋਂ ਹੀ ਪਤਾ ਲੱਗੀ ਹੋਈ ਹੈ। ਮੈਂ ਆਪਣੇ ਇੱਕ ਭਰੋਸੇਯੋਗ ਦੂਤ ਨੂੰ ਅਨੰਦਪੁਰ ਭੇਜਿਆ ਸੀ ਕਿ ਉੱਥੋਂ ਦਾ ਸਹੀ ਹਾਲ ਮੈਨੂੰ ਆ ਕੇ ਦੱਸੇ। ਰਾਜਨ, ਬਾਲ ਗੋਬਿੰਦ ਰਾਏ ਜਿਸ ਗੱਦੀ ਤੇ ਬੈਠਾ, ਉਹ ਗੁਰੂ ਨਾਨਕ ਦੀ ਅਧਿਆਤਮਕ ਗੱਦੀ ਹੈ। ਗੁਰੂ ਨਾਨਕ ਦੇਵ ਜੀ ਦੇ ਸਿੱਖ ਪੂਰਬ ਵੱਲ ਅਸਾਮ ਤੱਕ, ਪੱਛਮ ਵੱਲ ਬਲਖ ਦੇ ਬੁਖਾਰੇ ਤੱਕ, ਉੱਤਰ ਵੱਲ ਤਿੱਬਤ ਦੇ ਲਦਾਖ ਤੱਕ, ਦੱਖਣ ਵੱਲ ਸੰਗਲਾ ਦੀਪ ਤੱਕ ਫੈਲੇ ਹੋਏ ਨੇ। ਉਹਨਾਂ ਦੀ ਗੱਦੀ ਦੇ ਤਿਲਕ ਸਮੇਂ ਸਿੱਖਾਂ ਦਾ ਭਾਰੀ ਇਕੱਠ ਹੋਣਾ ਕੋਈ ਹੈਰਾਨੀ ਵਾਲੀ ਗੱਲ ਨਹੀਂ। ਜਿੱਥੋਂ ਤੱਕ ਗੁਰੂ ਦੇ ਇਰਾਦਿਆਂ ਦਾ ਸੰਬੰਧ ਹੈ, ਉਹ ਅਜੇ ਬਾਲਕ ਹੈ। ਜਦੋਂ ਰਤਾ ਸਿਆਣਾ ਹੋਵੇਗਾ, ਤਦ ਪਤਾ ਲੱਗੇਗਾ ਕਿ ਉਹ ਕੀ ਕਰਨਾ ਚਾਹੁੰਦੇ ਨੇ। ਉਂਝ ਉਹ ਤੇ ਉਹਦੇ ਸਿੱਖ ਬੜੇ ਨਿਰਭੈ ਤੇ ਦਲੇਰ ਨੇ। ਬਾਦਸ਼ਾਹ ਦੇ ਜ਼ੁਲਮਾਂ ਤੋਂ ਡਰਦੇ ਨਹੀਂ, ਸਗੋਂ ਹੋਰ ਉੱਭਰ ਰਹੇ ਨੇ। ਜੇ ਬਾਦਸ਼ਾਹ ਸਾਡੇ ਕੋਲੋਂ ਪੁੱਛੇਗਾ, ਅਸੀਂ ਆਖਾਂਗੇ ਸਰਕਾਰ ਵੱਲੋਂ ਸਾਨੂੰ ਕੋਈ ਹੁਕਮ ਨਹੀਂ ਸੀ ਆਇਆ।
ਇਸ ਲਈ ਆਪ ਦੀ ਰਾਜਨੀਤਿਕ ਚਾਲ ਅਤੇ ਨੀਤੀ ਦਾ ਪਤਾ ਨਾ ਹੋਣ ਕਰਕੇ ਅਸੀਂ ਆਪ ਕੋਈ ਦਖਲ ਨਹੀਂ ਦਿੱਤਾ। ਮੈਂ ਇਹੀ ਸੋਚ ਕੇ ਆਪ ਵੱਲੋਂ ਅਨੰਦਪੁਰ ਦਸਤਾਰ ਨਹੀਂ ਭੇਜੀ, ਤਾਂ ਜੋ ਬਾਦਸ਼ਾਹ ਨੂੰ ਇਤਰਾਜ਼ ਕਰਨ ਦਾ ਮੌਕਾ ਹੀ ਨਾ ਮਿਲੇ। ਮੰਤਰੀ ਦੇ ਸਿਆਣੇ ਬਚਨ ਸੁਣ ਕੇ ਰਾਜੇ ਦਾ ਤੌਂਖਲਾ ਜਾਂਦਾ ਰਿਹਾ। ਮੁਲਤਾਨ ਨਗਰ ਵਿੱਚ ਭਾਈ ਰੂਪਾ ਗੁਰੂ ਦਾ ਸਿੱਖ ਰਹਿੰਦਾ ਸੀ। ਉਹ ਬੜਾ ਅਮੀਰ ਆਦਮੀ ਸੀ, ਬੜਾ ਵੱਡਾ ਉਹਦਾ ਕਾਰੋਬਾਰ ਸੀ। ਪਰ ਭਾਈ ਰੂਪਾ ਗੁਰੂ ਨਾਨਕ ਦਾ ਭਗਤ ਸੀ। ਮਾਇਆਧਾਰੀ ਹੁੰਦਾ ਹੋਇਆ ਵੀ ਮਾਇਆ ਵੱਲੋਂ ਨਿਰਲੇਪ ਰਹਿੰਦਾ ਸੀ। ਉਹ ਆਏ ਗਏ ਦੀ ਸੇਵਾ ਕਰਦਾ, ਗਰੀਬਾਂ ਦੀ ਸਹਾਇਤਾ ਲਈ ਦੌੜਦਾ, ਸਤਸੰਗ ਵਿੱਚ ਬੈਠ ਕੇ ਬਾਣੀ ਪੜ੍ਹਦਾ ਤੇ ਦੂਜਿਆਂ ਨੂੰ ਗੁਰੂ ਘਰ ਵੱਲ ਪ੍ਰੇਰਦਾ। ਉਹਦੇ ਸੱਚੇ ਸੁੱਚੇ ਪਵਿੱਤਰ ਤੇ ਨਿਰਲੇਪ ਜੀਵਨ ਨੂੰ ਵੇਖ ਕੇ ਕੀ ਹਿੰਦੂ ਕੀ ਮੁਸਲਮਾਨ ਸਾਰੇ ਉਹਦਾ ਸਤਿਕਾਰ ਕਰਦੇ। ਉਹਦੀ ਪ੍ਰੇਰਨਾ ਸਦਕਾ ਅਣਗਿਣਤ ਲੋਕ ਗੁਰੂ ਨਾਨਕ ਦੇ ਉਪਾਸ਼ਕ ਬਣ ਗਏ। ਮੁਲਤਾਨ ਦਾ ਕਾਜੀ ਤੇ ਕੋਤਵਾਲ ਬੜੇ ਤਅੱਸਬੀ ਮੁਸਲਮਾਨ ਸਨ। ਉਹ ਭਾਈ ਰੂਪੇ ਤੋਂ ਬੜੇ ਔਖੇ ਸਨ। ਭਾਈ ਰੂਪੇ ਦੀ ਸੰਤ ਬਿਰਤੀ ਅਤੇ ਗ੍ਰਿਹਸਤ ਮਾਹੇ ਉਦਾਸੀ ਵਾਲੇ ਜੀਵਨ ਸਦਕਾ ਲੋਕ ਗੁਰੂ ਘਰ ਵੱਲ ਖਿੱਚੀ ਜਾ ਰਹੇ ਸਨ। ਕਾਜੀ ਕੋਲੋਂ ਇਹ ਸਹਿ ਨਹੀਂ ਸੀ ਹੁੰਦਾ ਕਿ ਉਹਨੇ ਨਗਰ ਦੇ ਕੋਤਵਾਲ ਨਾਲ ਰਲ ਕੇ ਭਾਈ ਰੂਪੇ ਨੂੰ ਕਿਸੇ ਮੁਕੱਦਮੇ ਵਿੱਚ ਫਸਾਉਣ ਅਤੇ ਉਹਨੂੰ ਦੰਡ ਦਿਵਾਉਣ ਦੀ ਡੌਲ ਬਣਾਈ। ਉਹਨਾਂ ਦਿਨਾਂ ਵਿੱਚ ਮੁਲਤਾਨ ਅਤੇ ਤਲੰਬੇ ਦੇ ਇਲਾਕੇ ਵਿੱਚ ਡਾਕੂਆਂ ਦਾ ਬੜਾ ਭਾਰਾ ਜ਼ੋਰ ਸੀ। ਡਾਕੂ ਟੋਲਾ ਬਣਾ ਕੇ ਪਿੰਡਾਂ ਵਿੱਚ ਧਾਵਾ ਬੋਲ ਦਿੰਦੇ ਸੀ ਤੇ ਲੁੱਟਮਾਰ ਕਰਕੇ ਹਰਨ ਹੋ ਜਾਂਦੇ। ਚਾਰੇ ਪਾਸੇ ਇਹਨਾਂ ਧਾੜਵੀਆਂ ਦਾ ਸਹਿਮ ਛਾਇਆ ਹੋਇਆ ਸੀ। ਕੁਦਰਤ ਵੇਖੋ, ਇਹਨਾਂ ਧਾੜਵੀਆਂ ਦੇ ਸਰਦਾਰ ਦਾ ਨਾਮ ਵੀ ਰੂਪਾ ਸੀ। ਇੱਕ ਵਾਰ ਰੂਪੇ ਧਾੜਵੀ ਨੇ ਮੁਲਤਾਨ ਸ਼ਹਿਰ ਵਿੱਚ ਡਾਕਾ ਮਾਰਿਆ, ਭਾਰੀ ਮਾਲ ਧਨ ਲੁੱਟ ਕੇ ਲੈ ਗਿਆ। ਕਾਜੀ ਦੀ ਸਲਾਹ ਨਾਲ ਕੋਤਵਾਲ ਨੇ ਨਗਰ ਦੇ ਵਪਾਰੀ ਰੂਪੇ ਨੂੰ ਫੜਾ ਕੇ ਹਾਕਮ ਅੱਗੇ ਪੇਸ਼ ਕਰਤਾ ਕਿ ਇਹ ਡਾਕੂਆਂ ਦਾ ਸਰਦਾਰ ਰੂਪਾ ਧਾੜਵੀ ਹੈ, ਜਿਨੇ ਡਾਕਾ ਮਾਰਿਆ। ਨਗਰ ਦਾ ਸਭ ਤੋਂ ਧਨੀ ਵਪਾਰੀ ਡਾਕੂ ਹੋ ਸਕਦਾ? ਹਾਕਮ ਦੇ ਇਹ ਗੱਲ ਮੰਨਣ ਵਿੱਚ ਨਾ ਆਈ। ਉਹਨੇ ਰੂਪੇ ਪਾਸੋਂ ਸੱਚ-ਸੱਚ ਜਾਣਨ ਦੀ ਕੋਸ਼ਿਸ਼ ਕੀਤੀ। ਰੂਪੇ ਨੇ ਦੱਸਿਆ ਕਿ ਉਹ ਗੁਰੂ ਨਾਨਕ ਦਾ ਸਿੱਖ ਹੈ। ਗੁਰੂ ਨਾਨਕ ਦੇ ਸਿੱਖ ਭਾਵੇਂ ਜਾਨ ਚਲੀ ਜਾਵੇ, ਕਦੀ ਝੂਠ ਨਹੀਂ ਬੋਲਦੇ। ਮੈਂ ਬਿਲਕੁਲ ਬੇਕਸੂਰ ਹਾਂ, ਮੇਰਾ ਡਾਕੂਆਂ ਨਾਲ ਕੋਈ ਸਬੰਧ ਨਹੀਂ। ਪਤਾ ਨਹੀਂ ਕੋਤਵਾਲ ਸਾਹਿਬ ਨੇ ਮੇਰੇ ਵਿਰੁੱਧ ਕਿੱਥੋਂ ਗਵਾਹੀਆਂ ਪੈਦਾ ਕੀਤੀਆਂ ਨੇ। ਹਾਕਮ ਮੁਲਤਾਨ ਭਾਵੇਂ ਮੁਸਲਮਾਨ ਸੀ, ਪਰ ਰੱਬ ਦੇ ਭਉ ਵਾਲਾ ਬੰਦਾ ਸੀ।
ਉਹ ਭਲੀ ਭਾਂਤ ਜਾਣਦਾ ਸੀ ਕਿ ਗੁਰੂ ਨਾਨਕ ਦੇ ਸਿੱਖ ਕਦੀ ਝੂਠ ਨਹੀਂ ਬੋਲਦੇ, ਚਾਹੇ ਉਹਨਾਂ ਦੀ ਜਾਨ ਚਲੀ ਜਾਵੇ। ਭਾਵੇਂ ਕੋਤਵਾਲ ਨੇ ਭਾਰੀਆਂ ਉਗਾਹੀਆਂ ਪੇਸ਼ ਕੀਤੀਆਂ ਸਨ, ਪਰ ਹਾਕਮ ਦੀ ਤਸੱਲੀ ਨਹੀਂ ਸੀ ਹੋ ਰਹੀ। ਉਹਨੇ ਭਾਈ ਰੂਪੇ ਨੂੰ ਆਖਿਆ ਕਿ ਤੂੰ ਐਡਾ ਧਨਾਢ ਪੁਰਸ਼ ਹੈ, ਤੇਰੇ ਹੱਕ ਵਿੱਚ ਕੋਈ ਉਗਾਹੀ ਨਹੀਂ ਦੇ ਸਕਦਾ। ਭਾਈ ਰੂਪੇ ਨੇ ਆਖਿਆ, ਹਜ਼ੂਰ, ਗਵਾਹ ਤਾਂ ਬਥੇਰੇ ਹਨ, ਪਰ ਮੇਰੇ ਉੱਪਰ ਕੋਤਵਾਲ ਦੇ ਡਰ ਤੋਂ ਸੱਚ ਕਹਿੰਦੇ ਝਿਜਕਦੇ ਨੇ। ਤੁਸੀਂ ਦੱਸੋ, ਕੋਈ ਦੂਜੇ ਦੀ ਖਾਤਰ ਕਿਉਂ ਆਪਣੇ ਆਪ ਨੂੰ ਸੰਕਟ ਵਿੱਚ ਪਾਵੇ? ਭਾਈ ਰੂਪੇ ਦੀ ਗੱਲ ਸੁਣ ਕੇ ਕੋਤਵਾਲ ਨੂੰ ਬੜਾ ਗੁੱਸਾ ਆਇਆ। ਕਾਜੀ ਵੀ ਕਚੀਚ ਵੱਟਣ ਲੱਗਾ, ਪਰ ਕੀ ਕਰ ਸਕਦੇ ਸਨ? ਹਾਕਮ ਸੋਚਾਂ ਵਿੱਚ ਪੈ ਗਿਆ ਕਿ ਐਡਾ ਧਨਾਢ ਆਦਮੀ, ਜਿਹਦਾ ਕਈ ਨਗਰਾਂ ਵਿੱਚ ਵਣਜ ਵਪਾਰ ਚੱਲਦਾ, ਡਾਕਾ ਕਿਉਂ ਮਾਰੇਗਾ? ਫਿਰ ਚਿਹਰੇ ਤੇ ਕਿਹਾ ਸਬਰ, ਸਿਦਕ ਨੂਰ ਝਲਕਦਾ। ਇਹ ਨੂਰ ਸਿਦਕੀ ਤੇ ਸੱਚੇ ਸੁੱਚੇ ਬੰਦਿਆਂ ਦੇ ਚਿਹਰੇ ਤੇ ਹੀ ਹੋ ਸਕਦਾ। ਪਰ ਪ੍ਰਤੱਖ ਗਵਾਹੀਆਂ ਦੇ ਸਾਹਮਣੇ ਉਹ ਕੀ ਕਰੇ? ਉਹਨੇ ਮੁੜ ਭਾਈ ਰੂਪੇ ਨੂੰ ਆਖਿਆ ਕਿ ਆਪਣੇ ਪੱਖ ਵਿੱਚ ਕੋਈ ਪੱਕੀ ਟੋਹ ਦੇ, ਖਾਲੀ ਗੱਲਾਂ ਨਾਲ ਕੁਝ ਨਹੀਂ ਬਣਦਾ। ਤਦ ਭਾਈ ਰੂਪੇ ਨੇ ਆਖਿਆ, ਮੈਂ ਨਿਆਂ ਲਈ ਤੇਰੇ ਸਾਹਮਣੇ ਖਲੋਤਾ ਹਾਂ। ਸਿੱਖ ਦਾ ਧਰਮ ਹੈ ਝੂਠ ਨਹੀਂ ਬੋਲਣਾ। ਜੇ ਆਪਣੇ ਪਰਾਏ ਹਾਕਮਾਂ ਦੇ ਡਰ ਨਾਲ ਸੱਚ ਕਹਿਣ ਤੋਂ ਥੜਕਣ, ਤਾਂ ਆਪਣੇ ਸਤਿਗੁਰੂ ਦੇ ਦਰਬਾਰ ਪੁਕਾਰ ਕਰਨੀ ਚਾਹੀਦੀ। ਮੈਂ ਪੁਕਾਰ ਕਰ ਚੁੱਕਾ, ਮੈਨੂੰ ਕੋਈ ਡਰ ਨਹੀਂ। ਸਤਿਗੁਰਾਂ ਨੇ ਸਿੱਖਾਂ ਨੂੰ ਮਰਨਾ ਸਿਖਾਇਆ ਔਰ ਮੈਂ ਮਰਨ ਤੋਂ ਨਹੀਂ ਡਰਦਾ। ਸਾਡਾ ਸਰੀਰ ਨਾਲ ਮੋਹ ਨਹੀਂ, ਸੱਚ ਨਾਲ ਮੋਹ ਹੈ। ਹਾਕਮ ਉਹਦੇ ਬਚਨ ਸੁਣ ਕੇ ਹੈਰਾਨ ਹੋ ਗਿਆ। ਇੱਕ ਕੋਲੋਂ ਕਾਜੀ ਆਂਹਦਾ, ਹਜ਼ੂਰ, ਜੋ ਕੁਝ ਇਹਦੀ ਮਿਸਲ ਆਖਦੀ ਹੈ, ਆਪ ਨੂੰ ਉਸੇ ਪਾਸੇ ਤੁਰਨਾ ਪਵੇਗਾ, ਮਜਬੂਰੀ ਹੈ, ਤੁਸੀਂ ਕੀ ਕਰ ਸਕਦੇ ਹੋ? ਇਸੇ ਵੇਲੇ ਤਲੰਬੇ ਦੇ ਕੋਤਵਾਲ ਦਾ ਭੇਜਿਆ ਹੋਇਆ ਇੱਕ ਦੂਤ ਉੱਥੇ ਆਇਆ। ਉਹਨੇ ਕੋਤਵਾਲ ਦਾ ਇੱਕ ਖੱਤ ਹਾਕਮ ਨੂੰ ਦਿੱਤਾ। ਤਲੰਬੇ ਦਾ ਕੋਤਵਾਲ ਵੀ ਬੜਾ ਨੇਕ ਬੰਦਾ ਸੀ, ਖੁਦਾ ਦੇ ਡਰ ਵਿੱਚ ਰਹਿੰਦਾ ਸੀ, ਸੱਚਾਈ ਦੀ ਖੋਜ ਮਿਹਨਤ ਨਾਲ ਕਰਦਾ ਸੀ। ਉਹਦਾ ਖੱਤ ਪੜ੍ਹ ਕੇ ਹਾਕਮ ਨੇ ਕਾਜੀ ਨੂੰ ਦਿੱਤਾ। ਕਾਜੀ ਦਾ ਰੰਗ ਖੱਤ ਪੜ੍ਹਦੇ ਪੜ੍ਹਦੇ ਪੀਲਾ ਪੈ ਗਿਆ। ਕੋਤਵਾਲ ਦੇ ਕਹਿਣ ਤੇ ਉਹਨੇ ਖੱਤ ਉੱਚੀ ਪੜ੍ਹ ਕੇ ਸੁਣਾਇਆ। ਤਲੰਬੇ ਦੇ ਕੋਤਵਾਲ ਨੇ ਲਿਖਿਆ ਕਿ ਮੈਂ ਬੜੀ ਦੌੜ ਭੱਜ ਕੇ ਡਾਕੂਆਂ ਦਾ ਇੱਕ ਦਲ ਕਾਬੂ ਕੀਤਾ। ਇਹਨਾਂ ਦੇ ਸਰਦਾਰ ਦਾ ਨਾਂ ਰੂਪਾ ਹੈ। ਮੈਂ ਉਹਨਾਂ ਦੇ ਅੱਡੇ ਦੀ ਤਲਾਸ਼ੀ ਲਈ, ਜਿਹੜਾ ਉਹਨਾਂ ਨੇ ਜ਼ਮੀਨ ਦੇ ਹੇਠਾਂ ਦਬਾਇਆ ਹੋਇਆ ਸੀ।
ਉੱਥੋਂ ਕਈ ਡਾਕਿਆਂ ਦਾ ਮਾਲ ਬਰਾਮਦ ਹੋਇਆ। ਮੈਂ ਸੁਣਿਆ ਸੀ ਕਿ ਮੁਲਤਾਨ ਵਿੱਚ ਜੋ ਡਾਕਾ ਪਿਆ ਸੀ, ਉਹਦੇ ਦੋਸ਼ ਵਿੱਚ ਉੱਥੋਂ ਦਾ ਵਪਾਰੀ ਰੂਪਾ ਫੜਿਆ ਗਿਆ। ਡਾਕੂਆਂ ਦੇ ਸਰਦਾਰ ਨੇ ਮੰਨਿਆ ਕਿ ਮੁਲਤਾਨ ਵੀ ਅਸੀਂ ਡਾਕਾ ਮਾਰਿਆ ਸੀ, ਉਹ ਮਾਲ ਵੀ ਮਿਲ ਗਿਆ। ਮੁਲਤਾਨ ਦਾ ਵਪਾਰੀ ਰੂਪਾ ਬੇਕਸੂਰ ਹੈ, ਤੁਸੀਂ ਕਾਹਲ ਵਿੱਚ ਕੋਈ ਫੈਸਲਾ ਨਾ ਕਰਨਾ, ਮੈਂ ਅਸਲ ਦੋਸ਼ੀਆਂ ਨੂੰ ਲੈ ਕੇ ਛੇਤੀ ਹਾਜ਼ਰ ਹੋ ਰਿਹਾ। ਖੱਤ ਸੁਣ ਕੇ ਭਾਈ ਰੂਪੇ ਦੇ ਨੈਣ ਮੁੰਦ ਗਏ, ਮੂੰਹੋਂ ਨਿਕਲ ਪਿਆ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਦਸਮ ਪਿਤਾ ਪਾਤਸ਼ਾਹ ਪਰਮੇਸ਼ਰ। ਆਪ ਦਾ ਦਿਲ ਵੀ ਹਲਕਾ ਹੋ ਗਿਆ, ਹਾਕਮ ਦਾ ਦਿਲ ਵੀ ਹਲਕਾ ਹੋ ਗਿਆ। ਉਹਨੇ ਭਾਈ ਰੂਪੇ ਨੂੰ ਇੱਜ਼ਤ ਨਾਲ ਬਰੀ ਕਰਤਾ। ਭਾਈ ਰੂਪਾ ਖੁਸ਼ੀ-ਖੁਸ਼ੀ ਘਰ ਆਇਆ। ਦਸਮ ਗੁਰੂ ਦਾ ਤਿਲਕ ਲੱਗਣ ਦਾ ਸਮਾਚਾਰ ਸੁਣ ਚੁੱਕਾ ਸੀ। ਉਹ ਭੇਟਾ ਲੈ ਕੇ ਅਨੰਦਪੁਰ ਪਹੁੰਚਣਾ ਚਾਹੁੰਦਾ ਸੀ, ਪਰ ਉਹਦੀ ਪਤਨੀ ਬਿਮਾਰ ਸੀ। ਮੁਲਤਾਨ ਦਾ ਮਸੰਦ ਦੁਲਚਾ ਅਨੰਦਪੁਰ ਜਾ ਰਿਹਾ ਸੀ। ਰੂਪੇ ਨੇ ਉਹਦੇ ਹੱਥ ਮਹਾਰਾਜ ਜੀ ਦਸਮ ਗੁਰੂ ਦੇ ਦਸਤਾਰੇ ਲਈ 100 ਸੁੱਚੇ ਮੋਤੀ, ਇੱਕ ਜੋੜੀ ਜੜਾਊ ਕੜੇ, 50 ਮੋਹਰਾਂ, ਇੱਕ ਜੜਾਊ ਕਟਾਰ, ਇੱਕ ਰੇਸ਼ਮੀ ਪੋਸ਼ਾਕਾ ਗੁਰੂ ਜੀ ਲਈ ਭੇਜਿਆ। ਮਾਤਾ ਜੀ ਲਈ ਵੀ ਦੋ ਪੋਸ਼ਾਕੇ ਤੇ ਹੋਰ ਵੀ ਕਈ ਤਰ੍ਹਾਂ ਦੇ ਪਦਾਰਥ ਉਹਨੇ ਨਾਲ ਰੱਖੇ ਅਤੇ ਆਖਿਆ, ਮੇਰੇ ਵੱਲੋਂ ਸਾਹਿਬ ਜੀ ਨੂੰ ਕਹਿਣਾ ਕਿ ਗੁਰੂ ਨਾਨਕ ਸਾਹਿਬ ਦਾ ਘਰ ਧੰਨ ਹੈ, ਜਿਹਨੇ ਮੇਰੀ ਇੱਜ਼ਤ ਰੱਖੀ ਹੈ। ਮੈਂ ਸ਼ਰਮਿੰਦਾ ਕਿ ਨੌਵੇਂ ਗੁਰੂ ਸਤਿਗੁਰੂ ਦੀ ਸ਼ਹੀਦੀ ਸਮੇਂ ਨਹੀਂ ਪਹੁੰਚ ਸਕਿਆ, ਨਾ ਆਪ ਜੀ ਦੇ ਗੁਰਗੱਦੀ ਦੇ ਬਿਰਾਜਮਾਨ ਹੋਣ ਦੇ ਅਵਸਰ ਤੇ ਹਾਜ਼ਰ ਹੋਇਆ। ਮੇਰੀ ਮਜਬੂਰੀ ਨੂੰ ਬਖਸ਼ਣਾ, ਮੈਨੂੰ ਦੀਦਾਰ ਦੇਣਾ। ਮਸੰਦ ਦੁਲਚਾ ਲੋਭੀ ਮਨੁੱਖ ਸੀ। ਭਾਈ ਰੂਪੇ ਦੇ ਦਿੱਤੇ ਧਨ ਪਦਾਰਥ ਨੂੰ ਵੇਖ ਕੇ ਉਹਦੀ ਨੀਅਤ ਬਦਲ ਗਈ। ਉਹਨੇ 58 ਵਧੀਆ ਮੋਤੀ, 26 ਮੋਹਰਾਂ ਕੱਢ ਕੇ ਘਰ ਰੱਖ ਲਈਆਂ, ਬਾਕੀ ਦੀਆਂ ਵਸਤੂਆਂ ਨਾਲ ਲੈ ਕੇ ਅਨੰਦਪੁਰ ਚੱਲ ਪਿਆ। ਉੱਥੇ ਪਹੁੰਚ ਕੇ ਲੋਭ ਨੇ ਫੇਰ ਹਲਕਾਇਆ। ਉਹਨੇ ਜੜਾਊ ਕੜਿਆਂ ਦੀ ਜੋੜੀ ਵੀ ਕੱਢ ਕੇ ਆਪਣੀ ਪੱਗ ਵਿੱਚ ਲੁਕਾ ਲਈ। ਬਾਕੀ ਦੇ ਪਦਾਰਥ ਸਾਹਿਬ ਜੀ ਅੱਗੇ ਭੇਟਾ ਕੀਤੇ। ਅੱਗੋਂ ਗੁਰੂ ਜੀ ਜਾਣੀ ਜਾਣ ਸਨ। ਉਹਨਾਂ ਨੇ ਭਰੇ ਦੀਵਾਨ ਵਿੱਚ ਦੁਲਚੇ ਨੂੰ ਪਰਤਾ ਕੇ ਪੁੱਛਿਆ, ਸੁਣਾ ਭਾਈ, ਸਾਡੇ ਲਈ ਕੀ ਮੁਲਤਾਨ ਤੋਂ ਭੇਟਾ ਲੈ ਕੇ ਆਇਆ, ਕੀ ਹੋਰ ਕੀ ਲੈ ਕੇ ਆਇਆ? ਦੁਲਚਾ ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ, ਜੋ ਕੁਝ ਵੀ ਲਿਆਇਆ ਸੀ ਆਪਦੇ ਹਜ਼ੂਰ ਭੇਟਾ ਕਰਤਾ ਹੈ। ਸੋਚ ਲੈ, ਕੁਝ ਰਹਿ ਤਾਂ ਨਹੀਂ ਗਿਆ? ਕਿਸੇ ਸ਼ਰਧਾਵਾਨ ਪਿਆਰੇ ਦੀ ਭੇਜੀ ਕੋਈ ਸੁਗਾਤ? ਹਜ਼ੂਰ ਮਹਾਰਾਜ ਜੀ ਨੇ ਜਦੋਂ ਬਚਨ ਕੀਤਾ ਤਾਂ ਆਂਹਦਾ, ਮਹਾਰਾਜ ਜੀ, ਹੋਰ ਤਾਂ ਕੁਝ ਨਹੀਂ, ਸਭ ਕੁਝ ਚਰਨਾਂ ਵਿੱਚ ਰੱਖਤਾ। ਪਰ ਦਿਲ ਉਹਦਾ ਕੰਬਣ ਲੱਗ ਪਿਆ ਕਿ ਜਾਣੀ ਜਾਣ ਪਾਤਸ਼ਾਹ ਨੇ ਮੇਰੀ ਚੋਰੀ ਤਾੜ ਲਈ ਹੈ, ਪਰ ਕਿੱਥੇ ਇੱਕ ਅਯਾਨ ਬਾਲਕ ਵਿੱਚ ਇੰਨੀ ਸ਼ਕਤੀ ਨਹੀਂ ਹੋ ਸਕਦੀ। ਤਦੇ ਸਤਿਗੁਰਾਂ ਨੇ ਕੋਲ ਪਏ ਇੱਕ ਤੀਰ ਨਾਲ ਦੁਲਚੇ ਦੀ ਪੱਗ ਲਾਹਤੀ। ਪੱਗ ਤੇ ਧਰਤੀ ਤੇ ਡਿੱਗਦਿਆਂ ਹੀ ਸਤਿਗੁਰਾਂ ਲਈ ਮੇਚ ਦੇ ਬਣੇ ਹੋਏ ਦੋ ਸੋਨੇ ਦੇ ਜੜਾਊ ਕੜੇ ਬਾਹਰ ਨਿਕਲ ਪਏ। ਇੱਕ ਸਿੱਖ ਨੇ ਕੜੇ ਚੁੱਕ ਕੇ ਮਹਾਰਾਜ ਜੀ ਦੇ ਸਨਮੁਖ ਰੱਖਤੇ। ਸਾਹਿਬ ਜੀ ਮੁਸਕਰਾ ਕੇ ਮਸੰਦ ਵੱਲ ਵੇਖਣ ਲੱਗੇ। ਦੁਲਚਾ ਪੱਗ ਲੈ ਕੇ ਸਾਹਿਬ ਜੀ ਦੇ ਚਰਨਾਂ ਤੇ ਜਾ ਢੱਠਾ ਤੇ ਲੱਗਾ ਭੁੱਲ ਬਖਸ਼ਾਉਣ, ਤਰਲੇ ਕਰਨ। ਭਾਈ ਹਰਦਿੱਤਾ ਜੀ ਵੀ ਗੁਰੂ ਦੇ ਕੋਲ ਹੀ ਬੈਠੇ ਸਨ। ਉਹਨਾਂ ਦਾ ਕੋਮਲ ਮਨ ਦਰਵ ਗਿਆ। ਉਹ ਸਾਹਿਬਾਂ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਗਏ। ਬੇਨਤੀ ਕੀਤੀ, ਮਸੰਦ ਦੀ ਭੁੱਲ ਨੂੰ ਬਖਸ਼ ਦਿਓ। ਸਾਹਿਬ ਬੋਲੇ, ਗੁਰੂ ਨਾਨਕ ਦਾ ਘਰ ਸਦਾ ਬਖਸ਼ਿੰਦ ਹੈ, ਸਾਨੂੰ ਮਾਇਆ ਨਾਲ ਮੋਹ ਨਹੀਂ, ਅਸਾਂ ਦੁਲਚੇ ਨੂੰ ਬਖਸ਼ਿਆ। ਫਿਰ ਸਾਹਿਬ ਜੀ ਨੇ ਮਸੰਦ ਨੂੰ ਉਸ ਪ੍ਰੇਮੀ ਸਿੱਖ ਦੀ ਵਾਰਤਾ ਸੁਣਾਉਣ ਲਈ ਆਖਿਆ, ਜਿਨ੍ਹੇ ਸਾਰੇ ਪਦਾਰਥ ਭੇਜੇ ਸਨ। ਦੁਲਚੇ ਨੇ ਦੀਵਾਨ ਵਿੱਚ ਸਾਰੀ ਘਟਨਾ ਸੁਣਾਈ। ਜਿਹੜੇ ਮੋਤੀ ਮੋਹਰਾਂ ਘਰ ਰੱਖ ਆਇਆ ਸੀ, ਉਹਨਾਂ ਦੀ ਚੋਰੀ ਦਾ ਵੀ ਅਪਰਾਧ ਕਬੂਲ ਕਰਕੇ ਸੱਚੇ ਸਾਈਂ ਅੱਗੇ ਭੁੱਲ ਬਖਸ਼ਾਉਣ ਦੀ ਅਰਜ਼ੋਈ ਕੀਤੀ। ਸਾਹਿਬ ਜੀ ਨੇ ਆਗਿਆ ਕੀਤੀ, ਮਾਇਆ ਮੋਹਣੀ ਹੈ, ਇਹਦਾ ਮੋਹ ਤਿਆਗ ਦੇ ਤੇ ਇਸ ਮਾਇਆ ਦੇ ਸ਼ਸਤਰ ਆਦਿ ਭੇਜ ਕੇ ਇਸ ਨੂੰ ਸਫਲ ਬਣਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਸਿੱਖ ਬੜੇ ਜੋਸ਼ ਵਿੱਚ ਸਨ। ਬਾਲ ਗੋਬਿੰਦ ਜੀ ਹੁਣ ਗੁਰਗੱਦੀ ਤੇ ਬਿਰਾਜਮਾਨ ਹੋ ਚੁੱਕੇ ਸਨ। ਸਿੱਖਾਂ ਦੀ ਅਗਵਾਈ ਦੀ ਜ਼ਿੰਮੇਵਾਰੀ ਵੀ ਉਹਨਾਂ ਦੇ ਸਿਰ ਆ ਪਈ ਸੀ। ਉਹਨਾਂ ਨੇ ਸਿੱਖਾਂ ਵਿੱਚ ਪੈਦਾ ਹੋਏ ਜੋਸ਼, ਰੋਹ ਅਤੇ ਨਾਰਾਜ਼ਗੀ ਨੂੰ ਸੰਗਠਿਤ ਰੂਪ ਵਿੱਚ ਲਿਆਉਣ ਅਤੇ ਉਹਨੂੰ ਇੱਕ ਵਿਸ਼ੇਸ਼ ਸੇਧ ਦੇਣ ਦਾ ਨਿਸ਼ਚਾ ਕੀਤਾ। ਇਹ ਸੇਧ ਸੀ ਸਿੱਖਾਂ ਨੂੰ ਇੱਕ ਸੈਨਿਕ ਜਥੇਬੰਦੀ ਵਿੱਚ ਸੰਗਠਿਤ ਕਰਨਾ। ਗੁਰੂ ਗੋਬਿੰਦ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਨਾਲ ਵੇਖ ਲਿਆ ਕਿ ਮੁਗਲ ਰਾਜ ਇੱਕ ਸੈਨਿਕ ਰਾਜ ਹੈ। ਸੈਨਾ ਦੇ ਸਹਾਰੇ ਇਹ ਲੋਕਾਂ ਤੇ ਰਾਜ ਕਰਦਾ ਹੈ, ਮਨ ਮਰਜ਼ੀ ਦੇ ਜ਼ੁਲਮ ਢਾਉਂਦਾ ਹੈ। ਸੈਨਾ ਦਾ ਮੁਕਾਬਲਾ ਕੋਈ ਸੰਗਠਿਤ ਸੈਨਿਕ ਸ਼ਕਤੀ ਹੀ ਕਰ ਸਕਦੀ ਹੈ। ਇਸ ਲਈ ਜ਼ੁਲਮ ਅਤੇ ਅਨਿਆਂ ਦਾ ਅੰਤ ਕਰਨ ਲਈ ਤਲਵਾਰ ਉਠਾਉਣਾ ਜ਼ਰੂਰੀ ਹੋ ਗਿਆ। ਇਹ ਸੋਚ ਕੇ ਗੁਰੂ ਜੀ ਨੇ ਪਹਿਲਾਂ ਆਪ ਨਿਯਮਤ ਰੂਪ ਵਿੱਚ ਸੈਨਿਕ ਸਿਖਲਾਈ ਲੈਣੀ ਸ਼ੁਰੂ ਕੀਤੀ। ਇਸ ਕੰਮ ਵਿੱਚ ਬੀਬੀ ਵੀਰੋ ਦਾ ਪੁੱਤਰ, ਬਾਬਾ ਸੂਰਜਮਲ ਦੇ ਪੋਤਰੇ ਗੁਲਾਬ ਰਾਏ ਦਾ ਸ਼ਾਮਦਾਸ ਅਤੇ ਗੁਰੂ ਹਰਗੋਬਿੰਦ ਸਾਹਿਬ ਦੇ ਪੁਰੋਹਿਤ ਦਾ ਪੁੱਤਰ ਦਇਆਨੰਦ, ਉਹਨਾਂ ਦੀ ਸਹਾਇਤਾ ਕੀਤੀ। ਗੁਰੂ ਜੀ ਇਹਨਾਂ ਯੋਧਿਆਂ ਨਾਲ ਮਿਲ ਕੇ ਸ਼ਾਸਤਰ ਚਲਾਉਣ ਦਾ ਅਭਿਆਸ ਕਰਦੇ। ਛੇਤੀ ਹੀ ਆਪ ਜੀ ਨੇ ਹਰ ਪ੍ਰਕਾਰ ਦੇ ਸ਼ਾਸਤਰ, ਜਿਵੇਂ ਤਲਵਾਰ, ਨੇਜਾ, ਤੀਰ, ਬਰਛਾ, ਬੰਦੂਕ ਆਦਿ ਚਲਾਉਣ ਵਿੱਚ ਸੰਪੂਰਨ ਨਿਪੁੰਨਤਾ ਪ੍ਰਾਪਤ ਕਰ ਲਈ। ਇਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਫੌਜੀ ਸਿਖਲਾਈ ਦੇਣੀ ਆਰੰਭ ਕੀਤੀ। ਇਸ ਕਾਰਜ ਨੇ ਕਾਫੀ ਮਾਤਰਾ ਵਿੱਚ ਸ਼ਸਤਰਾਂ, ਘੋੜਿਆਂ ਆਦਿ ਦੀ ਲੋੜ ਸੀ। ਸੋ ਸਿੱਖ ਸੰਗਤਾਂ ਨੂੰ ਆਗਿਆ ਕਰਤੀ, ਅੱਗੇ ਤੋਂ ਗੁਰੂ ਦਰਸ਼ਨਾਂ ਲਈ ਆਉਂਦੇ ਸਮੇਂ ਜੇ ਕੋਈ ਭੇਟਾ ਲਿਆਉਣੀ ਹੋਵੇ ਤਾਂ ਭੇਟਾ ਵਧੀਆ ਕਿਸਮ ਦੇ ਸ਼ਸਤਰ, ਉੱਚੀ ਨਸਲ ਦੇ ਘੋੜਿਆਂ ਦੇ ਰੂਪ ਵਿੱਚ ਹੋਇਆ ਕਰੇ। ਇਸ ਆਗਿਆ ਦੇ ਸਿੱਟੇ ਵਜੋਂ ਗੁਰੂ ਸਾਹਿਬ ਕੋਲ ਭਾਰੀ ਗਿਣਤੀ ਵਿੱਚ ਵਧੀਆ ਕਿਸਮ ਦੇ ਹਥਿਆਰ, ਘੋੜੇ ਇਕੱਤਰ ਹੋਣ ਲੱਗੇ। ਸੈਨਿਕ ਸਿਖਲਾਈ ਦੇ ਨਾਲ ਨਾਲ ਸਿੱਖਾਂ ਦਾ ਜੋਸ਼, ਮਨੋਬਲ ਉੱਚਾ ਰੱਖਣ ਲਈ ਗੁਰੂ ਜੀ ਨੇ ਵੀਰ ਰਸ ਦੇ ਸਾਹਿਤ ਦੀ ਰਚਨਾ ਕਰਨੀ ਅਤੇ ਆਪਣੇ ਦਰਬਾਰੀ ਕਵੀਆਂ ਕੋਲੋਂ ਕਰਾਉਣੀ ਸ਼ੁਰੂ ਕੀਤੀ। ਸਾਹਿਤ ਖਾਸ ਕਰਕੇ ਕਵਿਤਾ ਦਾ ਲੋਕਾਂ ਦੇ ਮਨਾਂ ਉੱਤੇ ਡੂੰਘਾ ਅਸਰ ਹੁੰਦਾ। ਗੁਰੂ ਜੀ ਨੇ ਚੰਡੀ ਦੀ ਵਾਰ ਦੇ ਨਾਂ ਹੇਠ ਇੱਕ ਅਤੀ ਸੁੰਦਰ ਅਤੇ ਜੋਸ਼ੀਲੀ ਲੰਮੀ ਬਾਣੀ ਰਚੀ। ਇਸੇ ਤਰ੍ਹਾਂ ਉਹਨਾਂ ਨੇ ਵੱਡੇ ਵੱਡੇ ਇਨਾਮ ਦੇ ਕੇ ਉੱਚ ਕੋਟੀ ਦੇ ਕਵੀਆਂ ਪਾਸੋਂ ਵੀਰ ਕਾਵਿ ਦੀ ਰਚਨਾ ਕਰਾਈ। ਉਹਨਾਂ ਦੇ ਦਰਬਾਰ ਵਿੱਚ ਢਾਡੀ ਲੋਕ ਵੀਰ ਰਸ ਦੀਆਂ ਵਾਰਾਂ ਗਾਇਆ ਕਰਦੇ ਸਨ। ਇਸ ਤਰ੍ਹਾਂ ਆਨੰਦਪੁਰ ਦੇ ਸ਼ਾਂਤ ਵਾਤਾਵਰਨ ਉੱਤੇ ਹੁਣ ਵੀਰਤਾ, ਜੋਸ਼ ਅਤੇ ਉਮਾਹ ਦਾ ਰੰਗ ਚਮਕਣ ਲੱਗਾ। ਇਸ ਤਿਆਰੀ ਦਾ ਵਰਣਨ ਗੁਰੂ ਜੀ ਨੇ ਬਚਿੱਤਰ ਨਾਟਕ ਵਿੱਚ ਇਸ ਪ੍ਰਕਾਰ ਕੀਤਾ: ਰਾਜ ਸਾਜ ਹਮ ਪਰ ਜਗ ਜਬ ਆਇਓ, ਯਥਾ ਸ਼ਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ਼ ਚੁੰਖਾਰਾ। ਤੇ ਮਹਾਰਾਜ ਜੀ ਰੋਜ਼ ਹੀ ਸੰਗਤਾਂ ਦੇ ਵਿੱਚ ਵੀਰ ਰਸ ਭਰਦੇ ਤੇ ਉਪਦੇਸ਼ ਕਰਦੇ, ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਵੀਰ ਰਸ ਸਮਝਾ ਕੇ, ਸੁਣਾ ਕੇ, ਜਿਹੜੇ ਸਿੱਖ ਮਨ ਦੇ ਵਿੱਚ ਕਮਜ਼ੋਰੀ ਧਾਰਨ ਕੀਤੀ ਬੈਠੇ ਸਨ, ਸਾਰਿਆਂ ਨੇ ਸਤਿਗੁਰਾਂ ਦੇ ਬਚਨ ਸੁਣ ਕੇ ਆਪਣੇ ਮਨ ਨੂੰ, ਮਨੋਬਲ ਨੂੰ ਕਾਇਮ ਕੀਤਾ ਤੇ ਸਤਿਗੁਰਾਂ ਦੇ ਦਰਸ਼ਨ ਕਰਕੇ ਰੋਜ਼ ਨਿਹਾਲ ਹੁੰਦੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।